ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਜੀ, ਤਿੰਨੇ ਹੀ ਗੱਭਣ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਵੀ ਮੋਗਾ ਹੀ ਆ।
ਮੋਬਾਈਲ ਨੰਬਰ ਜੀ?
8198855080 ਆ ਬਾਈ।
ਠੀਕ ਆ ਬਾਈ, ਤਿੰਨ ਨਗ ਆ ਜੀ ਅੱਜ?
ਹਾਂਜੀ ਵੀਰੇ, ਤਿੰਨ ਆ ਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਹੀ ਲੱਗ ਜਾਂਦੇ ਬਾਈ।
ਠੀਕ ਆ ਵੀਰੇ, ਸੂਆ ਕਿੰਨਵਾਂ ਜੀ?
ਬਾਈ ਜਿਹਤੋਂ ਲਿਆਂਦੀ ਆ ਮਾਲਕ ਨੇ ਦੂਜਾ ਕਿਹਾ, ਕੋਈ ਭੈਣ ਭਰਾ ਦੂਜਾ ਮੰਨ ਲੇ, ਤੀਜਾ ਮੰਨ ਲੇ, ਠੀਕ ਆ, ਉਹ ਅਗਲੇ ਦੀ ਸਮਝ ਆ।
ਠੀਕ ਆ ਜੀ। ਠੀਕ ਹੈ, ਜਿਹੜਾ ਮਰਜ਼ੀ ਮੰਨ ਲੈ।
ਹਾਂ ਜੀ ਬਾਈ, 2-4 ਦਿਨ ਹੀ ਲਊਗੀ, ਤਿਆਰ ਹੀ ਆ, ਬਸ ਆ ਮਾੜਾ ਮੋਟਾ ਵਾਲ ਢਿੱਲਾਂ ਕੱਢ ਕੇ ਬਹਿਣ ਨੂੰ ਸੂ ਪੈਣਾ।
ਠੀਕ ਹੈ, ਸਮਾਂ ਕਿੰਨਾ ਕੁ ਲਊਗੀ ਬਾਈ? ਠੀਕ ਹੈ ਜੀ, ਕਿੰਨਾ ਪਾਜੂ ਵੀਰੇ ਦੁੱਧ?
ਬਾਈ ਜਿਹਤੋਂ ਲਈ ਆ ਉਹਨੇ ਤਾਂ ਆਪ ਨੂੰ ਦੱਸਿਆ ਵੀ 16-17 ਕਿਲੋ ਚੋਇਆ, ਠੀਕ ਆ, ਹੱਕ ਵੀ ਆ ਬਾਈ, ਜਿਹੜੇ ਹਿਸਾਬ ਨਾਲ ਥਣ ਦੇ ਵਾਲਾ ਲੱਗਿਆ ਹਨਾ, ਭਾਂਡਾ ਲੱਗਿਆ, 16-17 ਕਹਿ ਕੇ ਆਪਾਂ ਲਵਾਂਗੇ ਬਾਈ।
ਠੀਕ ਹੈ ਜੀ। ਸਹੀ ਗੱਲ ਹੈ ਜੀ, ਢਿੱਲ ਢੁੱਲ ਬਹੁਤ ਪਈ ਆ। ਥਣਾਂ ਦੀ ਡਨ ਆ ਜੀ?
ਥਣਾਂ ਦੀ ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊ ਬਾਈ।
ਠੀਕ ਆ, ਠੰਡੀ ਆ ਜੀ?
ਜਮਾ ਠੰਡੀ ਆ ਬਾਈ, ਜਿਵੇਂ ਮਰਜ਼ੀ ਕੋਈ ਬਹਿ ਜਾ।
ਠੀਕ ਹੈ ਜੀ, ਤੋਰ ਕੇ ਦੇ।
ਬਾਲਾ ਵੀ ਤੈਨੂੰ ਮੈਂ ਦੱਸ ਦੇਣਾ, ਪਸ਼ੂ ਦੇ ਥੱਲੇ ਵੜਨਾ ਵੀ ਪਸ਼ੂ ਐ ਨਹੀਂ ਹੁੰਦਾ ਵੀ ਵਿਕਦਾ ਜਾਂ ਕਿੱਦਾਂ, ਲੋਕਾਂ ਨੂੰ ਦੀਂਦਾ ਹੀ ਆ ਬਾਈ, ਲੋਕਾਂ ਨੇ ਘਰੇ ਪਸ਼ੂ ਰੱਖੇ ਹੋਏ ਆ, ਠੀਕ ਆ।
ਸਹੀ ਗੱਲ ਜੀ, ਸਹੀ ਗੱਲ ਹੈ।
ਜੇ ਮੈਂ ਬਹਿ ਕੇ ਐ ਕਰੀ ਜਾਵਾਂ, ਉਹਨੇ ਬਾਹਲੀਆਂ ਸਪਲਾਈਆਂ ਨਾਲ ਪਸ਼ੂ ਨਹੀਂ ਵਿਕਦਾ
ਜੇ ਠੰਡੀ ਆ ਤਾਂ ਬਈ ਇੱਕ ਵਾਰੀ ਹੱਥ ਲਾਇਆ ਬਹੁਤ ਆ, ਤੇ ਜੇ ਗਰਮ ਆ ਤਾਂ ਫਿਰ।
ਯਾਰ। ਭੈਣ ਭਰਾ ਘਰੇ ਆ ਜੇ ਬਾਈ, ਆਪਦੀ ਤਸੱਲੀ ਕਰਕੇ ਲਿਆਵੇ, ਆਪਣੇ ਕਹਿੰਦੇ ਆਨਲਾਈਨ ਮੰਗਾਵੇ, ਘਰੋਂ ਆ ਕੇ ਤਸੱਲੀ ਕਰਕੇ ਲਿਆਵੇ।
ਹਾਂਜੀ, ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਕਹਿੰਦਾ ਮਾਲਕਾਂ ਨੇ ਦੂਜਾ ਦੱਸ ਕੇ ਦਿੱਤੀ ਹੈ, ਤੁਸੀਂ ਜਿਹੜਾ ਮਰਜ਼ੀ ਮੰਨ ਲਓ ਜੀ। 2-4 ਦਿਨ ਹੀ ਲਊਗੀ ਜੀ, 16-17 ਕਿਲੋ ਦੁੱਧ ਦੀ ਉਮੀਦ ਆ, ਬਾਕੀ ਸੇਵਾ ਦੇ ਸਿਰ ਤੇ ਆ।
ਜਿਹੜੇ ਹਿਸਾਬ ਨਾਲ ਕਰਦਾ ਵਜਨ ਹਨਾ, ਚਾਹੀਦਾ 16-17 ਕਿਲੋ ਦਾ ਆਰਾਮ ਨਾਲ।
ਹੱਕ ਆ ਵੀਰੇ। ਬਾਕੀ ਮੌਸਮ ਚੰਗਾ ਬਾਈ, ਮੌਸਮ ਵੀ ਪੂਰਾ ਵਧੀਆ ਜੀ।
ਹਾਂ
ਮੋੜ ਲਈ ਵੀਰੇ, ਸੋਹਣਾ ਥਣ ਲੱਗਿਆ ਵਾ, ਕੱਲਾ ਕੱਲਾ ਗੈਪ ਤੇ ਹੱਥੀ ਚਵਾਈ ਵਾਲਾ ਕ੍ਰੋਸ ਪਾਣੀ ਆ ਜੀ, ਫੈਟ ਚੰਗੀ ਆਊਗੀ।
ਬਾਕੀ ਦੁੱਧ ਵੀ ਮੱਝਾਂ ਰਕਾਊ ਬਾਈ, ਕ੍ਰੋਸ ਪਾਣੀ ਚ
ਬਾਕੀ ਥਣ ਨੇੜੇ ਤੋਂ ਚੈੱਕ ਕਰ ਸਕਦੇ ਹੋ, ਫੂਟ ਸ਼ਾਂਕ ਭੂਰਾ ਵੀ ਨਹੀਂ, ਠੰਡੀ ਸੀਲ ਦੀ ਗਾਰੰਟੀ ਹੋਊਗੀ। ਬਾਈ ਕਹਿੰਦਾ ਬੇਫਿਕਰ ਹੋ ਜਾਓ ਜੀ। ਤੇ ਡਿਮਾਂਡ ਵੀਰੇ ਜਮਾ ਲੈਣ ਦੇ ਨਾਲ ਹੀ।
ਬਰਾੜਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰ ਲਗੇ, ਆਪਾਂ ਇੱਕੋ ਹੀ ਆ ਲੈਣ ਦੇਣ ਹੀ ਦੱਸਣਾ, ਆਫਰ ਹੀ ਆ, 100 ਰੁਪਿਆ ਛੱਡਣਾ 45 ਚੋਂ, ਆਫਰ ਹੀ ਆ।
ਠੀਕ ਆ ਜੀ, ਆਫਰ ਹੀ ਆਫਰ ਹੀ ਆ।
ਐਡੀ ਗਾਂ ਕੋਈ 45 ਦੀ ਹੋਰ ਕੋਈ ਦੰਦਾ ਨਹੀਂ, ਨਿੱਤ ਤੂੰ ਵੀਡੀਓ ਬਣਾਉਣਾ, ਆਪਾਂ ਵੀ ਵੇਹਣੇ ਆ ਹਨਾ।
ਸਹੀ ਗੱਲ ਹੈ ਜੀ। ਠੀਕ ਹੈ ਜੀ, 45 ਚ 100 ਰੁਪਿਆ ਛੋੜ ਹੋ ਜੂ।
ਹਾਂ 45 ਚੋਂ 100 ਛੱਡਾਂਗੇ ਬਾਈ ਬਸ। ਹਾਂ
ਆਹ ਭਾਅ ਚ ਵੀਰੇ ਤੁਹਾਨੂੰ ਨਗੀਨੇ ਨਹੀਂ ਮਿਲਨੇ।
ਲੈ ਥਣ ਥੁਣ ਪੂਰਾ ਚੰਗਾ ਲੱਗਿਆ ਬਾਈ।
ਠੰਡੀ ਸੀਲ ਤੁਸੀਂ ਆਪ ਹਿਸਾਬ ਲਾ ਲਿਓ, ਥਣ ਪੂਰਾ ਸੋਹਣਾ ਲੱਗਿਆ ਵਾ, ਮੁੱਠੀ ਵਾਲਾ ਥਣ, ਨਾ ਵੱਡਾ ਨਾ ਛੋਟਾ, ਸਹੀ ਸਾਈਜ਼ ਦਾ ਥਣ ਆ ਜੀ।
ਪਤਾ ਆਪਾਂ ਨੂੰ ਆ ਵੇਚਣ ਨੂੰ ਜਿੱਦੇ ਸੂਪੀ ਉਹਦੇ 55 ਦੀ ਆ, ਠੀਕ ਆ, ਪਰ ਆਪਾਂ ਇੰਨਾ ਵੀ ਲਿਆਂਦਾ, ਅੱਜ ਹੀ ਆਈ ਆ ਇਹ ਸੂਈ, ਆਉਂਦੀਆਂ ਜਾਂਦੀਆਂ ਚੰਗੀਆਂ ਲੱਗਦੀਆਂ ਨੇ।
ਸਹੀ ਗੱਲ ਹੈ ਜੀ। ਚਲੋ ਸਰਕਲ ਚੱਲੀ ਜਾਂਦਾ ਜੀ।
ਹਾਂ
ਠੀਕ ਆ ਜੀ। 2 ਨੰਬਰ ਜਰਸੀ, ਸੂਆ ਕਿੰਨਵਾਂ ਬਾਈ ਇਹਦਾ?
ਬਾਈ ਪਿਓਰ ਪੰਜਾਬ ਵਾਲੀ ਜਰਸੀ ਆ, ਠੀਕ ਆ, ਜਿਹਤੋਂ ਲਈ ਆ ਐਡਰੈਸ ਨੰਬਰ ਆਪਾਂ ਬੰਦੇ ਦਾ ਸਾਰਾ ਕੁਝ ਦਵਾਂਗੇ।
ਠੀਕ ਆ ਜੀ। ਹਾਂਜੀ, ਠੀਕ ਆ ਜੀ।
ਪਲੂਣ ਵੱਛੀ ਨੇ 14 ਕਿਲੋ ਦੁੱਧ ਦਿੱਤਾ, ਠੀਕ ਆ, 15-16 ਮੰਨ ਕੇ ਆਪਾਂ ਲਈ ਆ, ਦੂਜੇ ਸੂਏ ਸੂੰਦੀ ਆ ਬਾਈ।
ਠੀਕ ਆ ਜੀ। ਠੀਕ ਆ, 15-16।
ਹਾਂ 15-16 ਠੰਡੀ ਆ, ਠੰਡੀ ਆ ਬਾਈ, ਜਿਵੇਂ ਮਰਜ਼ੀ ਕੋਈ ਬਹਿ ਜਾ।
ਠੰਡੀ ਆ ਜੀ ਪੂਰੀ? ਠੀਕ ਆ, ਚੰਗੀ ਆ ਵੱਛੀ, ਫੇਸ ਕੁਆਲਿਟੀ ਸੋਹਣੀ ਆ, ਵਜਨ ਵੀ ਚੰਗਾ।
ਬਾਵੇ ਥੋੜਾ ਜਿਹਾ ਕੈਮਰੇ ਨਾਲ ਪਸ਼ੂ ਡਰ ਜਾਂਦਾ।
ਦਿਨ ਜ਼ਰੂਰ ਲੈ ਜੂਗੀ ਜੀ, ਪਰ ਠੀਕ ਆ ਜੀ।
ਦਿਨ ਲੈ ਜੂ ਬਾਈ 6 ਤੋਂ 7। ਹਾਂਜੀ ਹਾਂਜੀ
ਕੁਆਲਿਟੀ ਬੜੀ ਆ ਜੀ। ਕਾਫੀ ਕਲਰ 'ਚ ਜਰਸੀ ਆ ਜਾਂਦੀ ਆ, ਵਜਨ ਵੀ ਚੰਗਾ, ਦੁੱਧ ਚੰਗਾ ਪਾਊਗੀ, ਬਾਕੀ ਸੇਵਾ ਦੇ ਸਿਰ ਤੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਮੋੜ ਲਿਆਈ ਵੀਰੇ। ਫੇਸ ਕੁਆਲਿਟੀ ਸੋਹਣੀ ਆ ਜੀ, ਚੈੱਕ ਕਰ ਸਕਦੇ ਹੋ। ਥਣ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ ਜੀ। ਦੁੱਧ ਚੰਗਾ ਪਾਜੂ। ਅੱਜ ਕੱਚੀ ਕੱਚੀ ਤੁਹਾਨੂੰ ਆਫਰ 'ਚ ਹੀ ਦਵਾ ਦਿੰਨੇ ਆ ਜੀ, ਤੇ ਜਿੱਦੇ ਤਿਆਰ ਹੋ ਗਈ ਉਹਦੇ ਦੀ ਡਿਮਾਂਡ ਜ਼ਿਆਦਾ ਹੋਊਗੀ। ਅੱਜ ਦੀ ਡਿਮਾਂਡ ਜੀ ਇਹਦੀ?
ਬਾਈ ਜਿੱਦੇ ਦਾ ਵੇਚੀ ਸਵਾ ਕੇ, ਠੀਕ ਆ, ਉਹਦੇ ਤਾਂ ਹੈਗੀ 52 53 ਦੀ ਕੋਈ।
ਠੀਕ ਆ ਜੀ। ਠੀਕ ਆ ਜੀ।
ਇਹ ਤੈਨੂੰ ਵੀ ਪਤਾ, ਤੂੰ ਵੀਡੀਓ ਬਣਾਉਣਾ।
ਹਾਂਜੀ।
ਅੱਜ ਇਹਦਾ ਆਪਾਂ 43 ਜੋ ਮਾਨਦਾਨ ਕਰ ਦਾਂਗੇ।
43 ਚੋਂ ਜੀ ਮਾੜਾ ਮੋਟਾ।
ਹਾਂ, ਮਾੜਾ ਮੋਟਾ ਛੋਟ ਛਪਾਈ, ਐ ਨਹੀਂ ਕੋਈ ਭਰਾ ਕਹਦੇ ਵੀ 5 ਛੱਡ ਦੇ, 3 ਛੱਡ ਦੇ, ਉਹ ਕੰਮ ਨਹੀਂ ਯਾਰ।
ਠੀਕ ਆ ਜੀ। ਠੀਕ ਹੈ।
42.5 ਦੀ ਹਾਂ ਨਾ।
42.5 ਦੀ ਹਾਂ ਜਮਾਂ ਭਾਜ ਛੋਟਾ ਜਿਹਾ ਹੀ ਕਰਤਾ ਜੀ।
ਹਾਂ, ਜਮਾਂ ਛੋਟਾ ਭਾ ਬਾਈ ਅੱਜ।
ਜਿੱਦੇ ਤਿਆਰ ਹੋ ਗਈ ਉਹਦੇ ਤਾਂ ਨਹੀਂ ਬਈ 50 ਤੋਂ ਨੇੜੇ ਲੱਗਣ ਦੇਣਾ ਕਿਸੇ ਨੇ।
ਬਾਈ ਕੋਈ ਵੀ ਨਹੀਂ ਲੱਗਣ ਦਿੰਦਾ ਗਾਂ, ਜੋ ਆਪਾਂ ਲੈਣ ਜਾਂਦੇ ਉਦੋਂ ਵੀ ਨਹੀਂ ਕੋਈ ਦਿੰਦਾ ਰਸੇ ਫੜਾਉਣਾ ਹਨਾ।
ਸਹੀ ਗੱਲ ਹੈ ਜੀ। ਅੱਜ ਜਮਾਂ ਜਾਇਜ਼ ਡਿਮਾਂਡ 'ਚ ਮਿਲ ਜਾਣੀ, 42,500 ਰੁਪਿਆ ਡਿਮਾਂਡ ਆ ਜੀ। ਅੱਗੇ 3 ਨੰਬਰ ਆ ਗਈ ਸਾਹੀਵਾਲ ਵੀਰੇ, ਸੂਆ ਕਿੰਨਵਾਂ ਜੀ?
ਦੂਜੇ ਸੂਏ ਬਾਈ ਇਹ ਸੂੰਦੀ ਆ, ਜੇ ਤੋਂ ਲਈ ਆ ਆਪਾਂ ਬੰਦੇ ਨੇ ਇੰਨਾ ਕਿਹਾ ਵੀ 13-14 ਕਿਲੋ ਦੁੱਧ ਅਸੀਂ ਚੋਇਆ, ਠੀਕ ਆ, 14-15 ਮੰਨ ਕੇ ਲਈ ਆ ਵੀ ਐਰਕੀ ਪਿਆ ਜੂਗੀ।
ਠੀਕ ਆ ਜੀ। ਠੀਕ ਆ ਜੀ। ਪਰ ਬਈ ਦੁੱਧ ਇਹਦਾ ਵੀ ਮੱਝਾਂ ਵਰਗਾ ਹੀ ਹੋਣਾ,
ਬਾਈ ਉਹ ਬੰਦੇ ਗਾਰੰਟੀ ਇਹ ਚੀਜ਼ ਦੀ ਦਿੰਦੇ ਸੀ, ਫੈਟ ਇਹਦੀ 6 6.5 ਆਉਂਦੀ।
ਹੱਕ ਆ ਵੀਰੇ।
ਹਾਂ, ਤੇ ਆਉਂਦੀ ਵੀ ਹੋਊਗੀ ਬਾਈ, ਇਹ ਚ ਕੋਈ ਵੱਡੀ ਗੱਲ ਨਹੀਂ।
ਠੀਕ ਆ ਜੀ। ਬਾਕੀ ਕੁਆਲਿਟੀ ਚੰਗੀ ਆ ਜੀ।
ਠੰਡੀ ਸੀਲ ਆ ਬਾਈ, ਮੈਂ ਤੈਨੂੰ ਪਹਿਲਾਂ ਹੀ ਕਹਿਦਾ ਵੀ ਜੇ ਲੱਤਾਂ ਫੜ ਫੜ ਕੇ ਪਸ਼ੂ ਵੇਚਦੇ ਹੋਣ ਤਾਂ ਆਪਾਂ ਵੀ ਵੇਚੀ ਚੱਲ ਗਏ ਆ।
ਸਹੀ ਗੱਲ।
ਭੈਣ ਭਰਾ ਘਰੇ ਆਵੇ, ਠੀਕ ਆ, ਠੰਡੀ ਸੀਲ ਦੀ ਵੀ ਤਸੱਲੀ ਕਰਕੇ ਲੈ ਜਾਵੇ ਯਾਰ।
ਠੀਕ ਆ ਜੀ। ਠੀਕ ਆ ਜੀ। ਬਾਕੀ ਥਣਾਂ ਦਾ ਸਾਈਜ਼ ਵੀ ਮੋਟਾ ਲੱਗਿਆ ਵਾ ਜੀ, ਤਿਆਰੀ ਚੰਗੀ ਕਰਦੀ ਆਉਂਦੀ ਆ ਜੀ। ਦੁੱਧ ਚੰਗਾ ਪਾਜੂ, ਜੇ HF ਦੇ ਮੁਕਾਬਲੇ ਤਾਂ 20 ਕਿਲੋ ਵਰਗਾ ਹੀ ਦੇਣਾ ਬਈ ਦੁੱਧ, ਸੰਘਣਾ ਹੋਊ ਜਮਾ ਇਹਦਾ ਚਿੱਟਾ ਜੀ। ਬਾਕੀ ਕੁਆਲਿਟੀ ਚੰਗੀ ਆ ਜੀ। ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਕਿ ਸਾਨੂੰ ਸਾਹੀਵਾਲ ਚਾਹੀਦੀ।
ਬਾਈ ਉਹ ਵੀ ਪੰਜਾਬ ਵਾਲੀ ਆ, ਪੰਜਾਬ ਵਾਲੀ ਇਹ ਆ, ਕੋਈ ਹਿਮਾਚਲ ਵਾਲੀ ਨਾ ਸਮਝ ਲੈ।
ਠੀਕ ਆ ਜੀ। ਤੇ ਇਹਦੀ ਡਿਮਾਂਡ ਵੀਰੇ?
ਹਾਂ, ਦੋਵੇਂ ਪ੍ਰੂਫ ਦੇ ਕੇ ਤੋਰਾਂਗੇ ਬਾਈ ਜਦੋਂ ਲਿਆਂਦੀਆਂ ਆਪਾਂ।
ਠੀਕ ਆ ਜੀ। ਇਹਦੀ ਡਿਮਾਂਡ ਜੀ?
ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਈ, 42.5 ਦੀ ਹਾਂ ਨਾ ਹੀ ਇਹ ਹੋਣੀ ਆਫਰ ਹੀ ਅੱਜ, ਮੈਂ ਤੈਨੂੰ ਇਹ ਦੱਸਤਾ।
ਇਹ ਵੀ ਆਫਰ ਹੀ ਆ ਹੈ। ਜੇ ਜੋੜਾ ਜੂੜਾ ਲੈ ਜੇ ਵੀਰ ਕੋਈ,
ਫਿਰ 42 42 ਦਾ।
ਫਿਰ 42 42 ਦਾ।
ਹਾਂ, ਤੇ ਨਹੀਂ 42.5 42 ਲੈਣਾ ਹੀ ਆ ਨਾ
ਠੀਕ ਆ ਜੀ। ਜੇ ਕੋਈ ਜੋੜਾ ਲੈ ਜੇ, ਜੇ ਕੋਈ ਵੇਚਣ ਵਾਲਾ ਵੀ ਲੈ ਗਿਆ ਬਈ, ਚਾਰ ਚਾਰ ਪੈਸੇ ਦੇਣ ਵਾਲੀ ਚੀਜ਼ ਆ ਜੀ।
ਬਾਈ ਯਾਰ। ਆਹ ਜਿੱਦੇ ਸਵਾ ਕੇ ਵੇਚੀ, ਇਹ ਵੀ 52 53 ਦੀ ਆ, 52 53 ਦੀ ਉਹ ਆ।
ਠੀਕ ਹੈ। ਸਹੀ ਗੱਲ ਹੈ ਜੀ।
ਹਾਂ, ਇਹ 2-4 ਦਿਨ ਲੈਂਦੀ ਆ, ਉਹ 6-7 ਦਿਨ ਲੈਂਦੀ ਆ।
ਠੀਕ ਹੈ ਜੀ।
ਹਾਂ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ।